ਅੱਜ ਅਸੀਂ ਬਲਾਕ ਬੀਡੀਓ 'ਚ ਆਏ ਹਾਂ, ਹਲਕਾ ਇੰਚਾਰਜ ਸਰਦਾਰ ਰਣਜੀਤ ਸਿੰਘ ਰਾਣਾ, ਸਿਮਰ ਸਿੰਘ ਘੁੰਮਣ ਦੀ ਹਾਜ਼ਰੀ ਵਿੱਚ। ਅੱਜ ਤੋਂ ਦੇਖੋ, ਸੋਮਵਾਰ ਤੋਂ ਸਾਰੇ ਪਿੰਡਾਂ ਦੀਆਂ ਜਿਹੜੀਆਂ ਇਲੈਕਸ਼ਨਾਂ ਬਿਲਕੁਲ ਪੇਪਰਾਂ ਦੀਆਂ ਤਰੀਕਾਂ ਨੇੜੇ ਆ, ਚਾਰ ਤਰੀਕ ਹੈ। ਅਸੀਂ ਫੇਰ ਅਪੀਲ ਕਰਦੇ ਹਾਂ, ਪਹਿਲਾਂ ਵੀ ਕੀਤੀ ਸੀ, ਜੇ ਕਿਸੇ ਨੂੰ ਕੋਈ ਮੁਸ਼ਕਲ ਆ ਰਹੀ ਹੈ, ਕਿਸੇ ਨੂੰ ਕੋਈ ਪੇਪਰ ਭਰਨ 'ਚ, ਕਿਸੇ ਨੂੰ ਸੈਕਟਰੀ ਵੱਲੋਂ, ਬੀਡੀਓ ਵੱਲੋਂ, ਪੁਲਿਸ ਵੱਲੋਂ ਸਾਡੇ ਦਫ਼ਤਰ ਜਾ ਕੇ ਦੱਸਿਆ ਜਾਵੇ। ਜੇ ਉੱਥੇ ਤੁਹਾਡਾ ਲਿੰਕ ਨਹੀਂ ਹੁੰਦਾ ਤਾਂ ਸਾਨੂੰ ਦੱਸਿਆ ਜਾਵੇ। ਅਸੀਂ ਹੁਣ ਬਿਲਕੁਲ ਫ੍ਰੀ ਹਾਂ, ਪਿੰਡਾਂ ਦੇ ਵਿੱਚ ਆ, ਸਾਡੇ ਪਿੰਡ ਵੀ ਸਰਬਸੰਮਤੀ ਹੋ ਗਈ ਹੈ। ਮੈਂ ਸਾਰੇ ਆਪਣੇ ਆਮ ਪਾਰਟੀ ਦੇ ਵਰਕਰਾਂ ਨੂੰ ਅਪੀਲ ਕਰਦਾ ਕਿ ਵੱਧ ਚੜ੍ਹ ਕੇ ਸਰਬਸੰਮਤੀਆਂ ਪਿੰਡਾਂ ਵਿੱਚ ਕਰਵਾਓ, ਵੱਧ ਚੜ੍ਹ ਕੇ ਗੌਰਮੈਂਟ ਦਾ ਫਾਇਦਾ ਲਓ, ਪੰਜ ਲੱਖ ਦੀ ਗ੍ਰਾਂਟ ਲਓ, ਸਟੇਡੀਅਮ ਲਓ, ਜੋ ਵੀ ਸਰਕਾਰ ਵੱਲੋਂ ਸਹੂਲਤਾਂ ਨੇ ਆਪਣੇ ਪਿੰਡਾਂ 'ਚ ਪ੍ਰਾਪਤ ਕਰੋ ਤੇ ਆਮ ਪਾਰਟੀ ਦੇ ਵੱਧ ਤੋਂ ਵੱਧ ਇੱਕ ਚੰਗੇ ਸਰਪੰਚ ਬਣੋ। ਜੇ ਕੋਈ ਨਜਾਇਜ਼ ਕਬਜ਼ੇ, ਕੋਈ ਗਲੀਆਂ ਨਾਲੀਆਂ ਦੇ ਵਿੱਚ ਕੋਈ ਆਪਣੇ ਕੋਈ ਇਦਾਂ ਦਾ ਵਿਰੋਧ ਕਰਦਾ ਹੈ, ਕੋਈ ਉਹ 'ਤੇ ਐਲੀਗੇਸ਼ਨ ਲੱਗਦਾ, ਜੇ ਕੋਈ ਗਲਤ ਬੰਦਾ ਬਣਦਾ, ਬੇਸ਼ੱਕ ਉਹਨੂੰ ਰੋਕੋ। ਕਿਸੇ ਵੀ ਪਿੰਡ ਦੇ ਵਿੱਚ ਕੋਈ ਲੜਾਈ ਝਗੜਾ, ਕੋਈ ਮਾਹੌਲ ਖਰਾਬ ਨਹੀਂ ਕਰਨਾ ਤੇ ਵੱਧ ਤੋਂ ਵੱਧ ਜਾ ਕੇ ਆਪਣੀ ਆਮ ਪਾਰਟੀ ਦੀ ਝੋਲੀ ਸੀਟਾਂ ਪਾਓ। ਮੈਂ ਇਹ ਫੇਰ ਦੁਬਾਰਾ ਕਹਿਣਾ, ਜੇ ਕਿਸੇ ਨੂੰ ਕੋਈ ਮੁਸ਼ਕਲ ਆ ਰਹੀ ਹੈ, ਬੀਡੀਓ ਦਫ਼ਤਰ ਆ ਰਹੀ, ਕਿਤੇ ਆ ਰਹੀ ਹੈ, ਤਾਂ ਸਾਨੂੰ ਜਲਦੀ ਤੋਂ ਜਲਦੀ ਦੱਸਿਆ ਜਾਵੇ, ਕਿਉਂਕਿ ਟਾਈਮ ਬਹੁਤ ਥੋੜ੍ਹਾ ਰਹਿ ਗਿਆ। ਤੇ ਵੱਧ ਤੋਂ ਵੱਧ ਸੀਟਾਂ ਕੱਢ ਕੇ ਵਿਕਾਸ ਦੇ ਮੁੱਦੇ ਦੇ ਨਾਂ ਤੇ ਵੋਟਾਂ ਮੰਗੋ, ਵਿਕਾਸ ਦੇ ਨਾਂ ਤੇ ਆਪਣੀਆਂ ਸਰਪੰਚੀਆਂ ਲਵੋ, ਵਿਕਾਸ ਦੇ ਨਾਂ ਤੇ ਆਪਣੀਆਂ ਪੰਚੀਆਂ ਲਵੋ ਤੇ ਜਲਦੀ ਤੋਂ ਜਲਦੀ ਚਾਰ ਤਰੀਕ ਤੋਂ ਪਹਿਲੇ ਕੋਈ ਰਹਿ ਨਾ ਜਾਵੇ, ਕਿਸੇ ਤਰ੍ਹਾਂ ਦੀ ਕੋਈ ਮੁਸ਼ਕਲ ਆਉਣ ਨਾ ਦਿੱਤੀ ਜਾਵੇ। ਧੰਨਵਾਦ ਜੀ।